ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈਕੋਰਟ ਦਾ ਜੋ ਕੱਲ ਡਿਸੀਜਨ ਆਇਆ, ਸੋ ਗੁਰੂ ਰਾਮਦਾਸ ਪਾਤਸ਼ਾਹ ਦਾ ਧੰਨਵਾਦ ਕਰਨਾ ਆ, ਉਹਨਾਂ ਦਾ ਆਸ਼ੀਰਵਾਦ ਲੈਣਾ ਆ, ਔਰ ਜੇ ਕੋਈ ਮੇਰੇ ਕੋਲ ਜਾਣੇ ਅਣਜਾਣੇ ਭੁੱਲ ਚੁੱਕ ਵੀ ਹੋ ਗਈ, ਮੈਂ ਉਹਦੀ ਮਾਫੀ ਮੰਗਦਾ।
ਸਰ, ਉਦੋਂ ਦਾ ਅਸਲ ਸੱਚ ਕੀ ਹੈਗਾ ਸਰ, ਉਦੋਂ ਦਾ ਦੱਸ ਸਕਦੇ ਹੋ?
ਨਹੀਂ, ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈਕੋਰਟ ਦਾ ਜੋ ਕੱਲ ਡਿਸੀਜਨ ਆਇਆ, ਸੋ ਗੁਰੂ ਰਾਮਦਾਸ ਪਾਤਸ਼ਾਹ ਦਾ ਧੰਨਵਾਦ ਕਰਨਾ ਆ, ਉਹਨਾਂ ਦਾ ਆਸ਼ੀਰਵਾਦ ਲੈਣਾ ਆ, ਔਰ ਜੇ ਕੋਈ ਮੇਰੇ ਕੋਲ ਜਾਣੇ ਅਣਜਾਣੇ ਭੁੱਲ ਚੁੱਕ ਵੀ ਹੋ ਗਈ, ਮੈਂ ਉਹਦੀ ਮਾਫੀ ਮੰਗਦਾ।
ਸਰ, ਉਦੋਂ ਦਾ ਅਸਲ ਸੱਚ ਕੀ ਹੈਗਾ ਸਰ, ਉਦੋਂ ਦਾ ਦੱਸ ਸਕਦੇ ਹੋ?
ਨਹੀਂ, ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈਕੋਰਟ ਦਾ ਜੋ ਕੱਲ ਡਿਸੀਜਨ ਆਇਆ, ਸੋ ਗੁਰੂ ਰਾਮਦਾਸ ਪਾਤਸ਼ਾਹ ਦਾ ਧੰਨਵਾਦ ਕਰਨਾ ਆ, ਉਹਨਾਂ ਦਾ ਆਸ਼ੀਰਵਾਦ ਲੈਣਾ ਆ, ਔਰ ਜੇ ਕੋਈ ਮੇਰੇ ਕੋਲ ਜਾਣੇ ਅਣਜਾਣੇ ਭੁੱਲ ਚੁੱਕ ਵੀ ਹੋ ਗਈ, ਮੈਂ ਉਹਦੀ ਮਾਫੀ ਮੰਗਦਾ।
ਸਰ, ਉਦੋਂ ਦਾ ਅਸਲ ਸੱਚ ਕੀ ਹੈਗਾ ਸਰ, ਉਦੋਂ ਦਾ ਦੱਸ ਸਕਦੇ ਹੋ?
ਨਹੀਂ, ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈਕੋਰਟ ਦਾ ਜੋ ਕੱਲ ਡਿਸੀਜਨ ਆਇਆ, ਸੋ ਗੁਰੂ ਰਾਮਦਾਸ ਪਾਤਸ਼ਾਹ ਦਾ ਧੰਨਵਾਦ ਕਰਨਾ ਆ, ਉਹਨਾਂ ਦਾ ਆਸ਼ੀਰਵਾਦ ਲੈਣਾ ਆ, ਔਰ ਜੇ ਕੋਈ ਮੇਰੇ ਕੋਲ ਜਾਣੇ ਅਣਜਾਣੇ ਭੁੱਲ ਚੁੱਕ ਵੀ ਹੋ ਗਈ, ਮੈਂ ਉਹਦੀ ਮਾਫੀ ਮੰਗਦਾ।
ਸਰ, ਉਦੋਂ ਦਾ ਅਸਲ ਸੱਚ ਕੀ ਹੈਗਾ ਸਰ, ਉਦੋਂ ਦਾ ਦੱਸ ਸਕਦੇ ਹੋ?
ਨਹੀਂ, ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈਕੋਰਟ ਦਾ ਜੋ ਕੱਲ ਡਿਸੀਜਨ ਆਇਆ, ਸੋ ਗੁਰੂ ਰਾਮਦਾਸ ਪਾਤਸ਼ਾਹ ਦਾ ਧੰਨਵਾਦ ਕਰਨਾ ਆ, ਉਹਨਾਂ ਦਾ ਆਸ਼ੀਰਵਾਦ ਲੈਣਾ ਆ, ਔਰ ਜੇ ਕੋਈ ਮੇਰੇ ਕੋਲ ਜਾਣੇ ਅਣਜਾਣੇ ਭੁੱਲ ਚੁੱਕ ਵੀ ਹੋ ਗਈ, ਮੈਂ ਉਹਦੀ ਮਾਫੀ ਮੰਗਦਾ।
ਸਰ, ਉਦੋਂ ਦਾ ਅਸਲ ਸੱਚ ਕੀ ਹੈਗਾ ਸਰ, ਉਦੋਂ ਦਾ ਦੱਸ ਸਕਦੇ ਹੋ?
ਨਹੀਂ, ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈਕੋਰਟ ਦਾ ਜੋ ਕੱਲ ਡਿਸੀਜਨ ਆਇਆ, ਸੋ ਗੁਰੂ ਰਾਮਦਾਸ ਪਾਤਸ਼ਾਹ ਦਾ ਧੰਨਵਾਦ ਕਰਨਾ ਆ, ਉਹਨਾਂ ਦਾ ਆਸ਼ੀਰਵਾਦ ਲੈਣਾ ਆ, ਔਰ ਜੇ ਕੋਈ ਮੇਰੇ ਕੋਲ ਜਾਣੇ ਅਣਜਾਣੇ ਭੁੱਲ ਚੁੱਕ ਵੀ ਹੋ ਗਈ, ਮੈਂ ਉਹਦੀ ਮਾਫੀ ਮੰਗਦਾ।
ਸਰ, ਉਦੋਂ ਦਾ ਅਸਲ ਸੱਚ ਕੀ ਹੈਗਾ ਸਰ, ਉਦੋਂ ਦਾ ਦੱਸ ਸਕਦੇ ਹੋ?
ਨਹੀਂ, ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈਕੋਰਟ ਦਾ ਜੋ ਕੱਲ ਡਿਸੀਜਨ ਆਇਆ, ਸੋ ਗੁਰੂ ਰਾਮਦਾਸ ਪਾਤਸ਼ਾਹ ਦਾ ਧੰਨਵਾਦ ਕਰਨਾ ਆ, ਉਹਨਾਂ ਦਾ ਆਸ਼ੀਰਵਾਦ ਲੈਣਾ ਆ, ਔਰ ਜੇ ਕੋਈ ਮੇਰੇ ਕੋਲ ਜਾਣੇ ਅਣਜਾਣੇ ਭੁੱਲ ਚੁੱਕ ਵੀ ਹੋ ਗਈ, ਮੈਂ ਉਹਦੀ ਮਾਫੀ ਮੰਗਦਾ।
ਸਰ, ਉਦੋਂ ਦਾ ਅਸਲ ਸੱਚ ਕੀ ਹੈਗਾ ਸਰ, ਉਦੋਂ ਦਾ ਦੱਸ ਸਕਦੇ ਹੋ?
ਨਹੀਂ, ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈਕੋਰਟ ਦਾ ਜੋ ਕੱਲ ਡਿਸੀਜਨ ਆਇਆ, ਸੋ ਗੁਰੂ ਰਾਮਦਾਸ ਪਾਤਸ਼ਾਹ ਦਾ ਧੰਨਵਾਦ ਕਰਨਾ ਆ, ਉਹਨਾਂ ਦਾ ਆਸ਼ੀਰਵਾਦ ਲੈਣਾ ਆ, ਔਰ ਜੇ ਕੋਈ ਮੇਰੇ ਕੋਲ ਜਾਣੇ ਅਣਜਾਣੇ ਭੁੱਲ ਚੁੱਕ ਵੀ ਹੋ ਗਈ, ਮੈਂ ਉਹਦੀ ਮਾਫੀ ਮੰਗਦਾ।
ਸਰ, ਉਦੋਂ ਦਾ ਅਸਲ ਸੱਚ ਕੀ ਹੈਗਾ ਸਰ, ਉਦੋਂ ਦਾ ਦੱਸ ਸਕਦੇ ਹੋ?
ਨਹੀਂ।